PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਜਲੰਧਰ ਐਂਟੀ ਕਰਾਈਮ ਐਂਟੀ ਕਰਪਸ਼ਨ ਸੇਵਾ ਦਲ ਸਮਾਜ ਭਲਾਈ ਸੰਗਠਨ ਵੱਲੋਂ 112ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ। ਜਲੰਧਰ ਐਂਟੀ ਕਰਾਈਮ ਐਂਟੀ ਕਰਪਸ਼ਨ ਸੇਵਾ ਦਲ ਸਮਾਜ ਭਲਾਈ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਅਤੇ ਉੱਘੇ ਸਮਾਜ ਸੇਵਕ ਸਰਦਾਰ ਸੁਰਿੰਦਰ ਸਿੰਘ ਜੀ ਕੈਰੋਂ ਵੱਲੋਂ 112ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਗਰੀਬ ਪਰਿਵਾਰਾਂ ਨੂੰ ਰਾਸ਼ਨ ਅਤੇ ਗਰਮ ਕੰਬਲ ਗਰੀਬ ਪਰਿਵਾਰਾਂ ਵਿੱਚ ਵੰਡਿਆ ਗਿਆ। ਸਰਦਾਰ ਸੁਰਿੰਦਰ ਸਿੰਘ ਜੀ ਕੈਰੋਂ ਨੇ ਆਪਣੇ ਇਸ ਮੌਕੇ ਤੇ ਕਿਹਾ ਕਿ ਉਹ ਹਰ ਇੱਕ ਗਰੀਬ ਪਰਿਵਾਰ ਦਾ ਭਲਾ ਕਰਨਾ ਚਾਹੁੰਦੇ ਹਨ ਅਤੇ ਉਹਨਾਂ ਨੂੰ ਜ਼ਰੂਰਤ ਦਾ ਸਮਾਨ ਵੀ ਦੇਣਾ ਚਾਹੁੰਦੇ ਹਨ, ਜਿਸ ਨਾਲ ਉਹਨਾਂ ਦਾ ਪਰਿਵਾਰ ਚੱਲ ਸਕੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਾਈਸ ਪ੍ਰਧਾਨ ਲਲਿਤ ਲਵਲੀ, ਆਮ ਆਦਮੀ ਪਾਰਟੀ ਤੋਂ ਜੋਗਿੰਦਰਪਾਲ ਸ਼ਰਮਾ ਤੋਂ ਇਲਾਵਾ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਨੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ।
ਦਾ ਇਹ ਸਾਂਝਾ ਉਪਰਾਲਾ ਹੈ ਸਾਰੇ ਸਹਿਯੋਗੀਆਂ ਦਾ, ਜੋ 112ਵਾਂ ਅੱਜ ਰਾਸ਼ਨ ਵੰਡ ਜੋ ਹੈ ਸਮਾਗਮ ਅਸੀਂ ਕਰਨ ਜਾ ਰਹੇ ਹਾਂ। ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ ਕਿ ਸਾਰੇ ਸੇਵਾਦਾਰਾਂ ਨੂੰ ਉਦਮ ਬਖਸ਼ਣ ਕਿ ਉਹ ਇਹ ਸੇਵਾ ਨਿਭਾ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਸੰਸਥਾ ਚਲਾਈ ਆ ਇੱਕ ਡੇਢ ਸਾਲ ਤੋਂ, ਅੱਜ 112ਵਾਂ ਰਾਸ਼ਨ ਵੰਡ ਸਮਾਰੋਹ, ਅਸੀਂ 42 ਪਰਿਵਾਰਾਂ ਨੂੰ ਰਾਸ਼ਨ ਦੇਣਾ। ਇਹਦਾ ਸਿਹਰਾ ਸਾਡੇ ਵੀਰ ਪ੍ਰਧਾਨ ਜੀ, ਸਾਡੇ ਸਤਿਕਾਰਯੋਗ ਸੁਰਿੰਦਰ ਸਿੰਘ ਕੈਰੋਂ ਦੇ ਸਿਰ ਤੇ ਜਾਂਦਾ ਵਾ। ਮੈਂ ਗੁਰੂ ਰਾਮਦਾਸ ਮਹਾਰਾਜ ਅੱਗੇ, ਸ਼੍ਰੀ ਰਾਮ ਅੱਗੇ, ਗੁਰੂ ਸਵਾਮੀ ਬਾਲਮੀਕ ਮਹਾਰਾਜ ਅੱਗੇ, ਗੁਰੂ ਰਵਿਦਾਸ ਮਹਾਰਾਜ ਅੱਗੇ ਇਹੋ ਹੀ ਅਰਦਾਸ ਕਰੂੰਗਾ ਕਿ ਹੇ ਸੱਚੇ ਪਾਤਸ਼ਾਹ, ਇਸ ਲਗਨ ਨੂੰ ਤੋੜੀਂ ਨਾ, ਇਸ ਲਗਨ ਨੂੰ ਅੱਗੇ ਵਧਾਵੀਂ। ਅਸੀਂ 42 ਤੋਂ 4200 ਪਰਿਵਾਰ ਨੂੰ ਰਾਸ਼ਨ ਦੇਣ ਦੇ ਯੋਗ ਬਣੀਏ। ਔਰ ਇਹ ਆਏ ਮਹੀਨੇ ਸੰਗਰਾਂਦ ਤੇ ਇਦਾਂ ਹੀ ਜਿਹੜੇ ਵੀ ਸਾਡੀਆਂ ਭੈਣਾਂ ਭਰਾ ਸਾਡੇ ਸਾਰੇ ਆਉਂਦੇ ਆ, ਅਸੀਂ ਉਹਨਾਂ ਨੂੰ ਸਿਰ ਨਿਵਾ ਕੇ, ਸੀਸ ਝੁਕਾ ਕੇ ਹੀ ਰਾਸ਼ਨ ਦਿੰਦੇ ਆ ਕਿ ਸਾਡੇ ਵਿੱਚ ਹੰਕਾਰ ਨਾ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਦਲ ਸਮਾਜ ਭਲਾਈ ਸੰਗਠਨ ਵੱਲੋਂ 112ਵਾਂ ਰਾਸ਼ਨ ਵਿਤਰਨ ਕੀਤਾ ਗਿਆ, ਜਿਹਦੇ ਵਿੱਚ 40 ਪਰਿਵਾਰਾਂ ਨੂੰ ਅੱਜ ਰਾਸ਼ਨ ਦਿੱਤਾ ਹੈ ਤੇ ਦੋ ਪਰਿਵਾਰ ਜਿਹੜੇ ਹੋਰ ਸਾਡੇ ਵਿੱਚ ਸ਼ਾਮਲ ਹੋਏ ਹਨ। ਅਸੀਂ 42 ਪਰਿਵਾਰ ਅੱਜ ਜਿਹੜੇ ਸ਼ਾਮਲ ਕੀਤੇ ਹੈ, ਉਹਨਾਂ ਨੂੰ ਸਾਡੀ ਟੀਮ ਵੱਲੋਂ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਵੱਲੋਂ ਰਾਸ਼ਨ ਵਿਤਰਨ ਜਿਹੜਾ ਦਿੱਤਾ ਗਿਆ। ਉਸ ਪਰਿਵਾਰਾਂ ਦਾ ਅਸੀਂ ਆਸ਼ੀਰਵਾਦ ਲੈਂਦੇ ਹਾਂ। ਹਰ ਸਾਲ ਮਹੀਨੇ ਦੀ ਤਰ੍ਹਾਂ ਸੰਗਰਾਂਦ ਨੂੰ ਅਸੀਂ ਰਾਸ਼ਨ ਦਿੱਤਾ ਜਾਂਦਾ ਹੈ। ਲੋੜਵੰਦ ਪਰਿਵਾਰਾਂ ਨੂੰ ਅਸੀਂ ਬੱਚੀਆਂ ਦੇ, ਕੁੜੀਆਂ ਦੇ ਗੁਰੂ ਰਾਮਦਾਸ ਜੀ ਦਾ ਉਹ ਆਠ ਲੈ ਕੇ ਕੀਤਾ ਜਾਂਦਾ ਹੈ। ਅਸੀਂ ਕੌਣ ਦੇਣਾ ਰਾਸ਼ਨ? ਅਸੀਂ ਤਾਂ ਰਾਸ਼ਨ ਵਾਲਿਆਂ ਚੋਂ ਲੈਣ ਵਾਲਿਆਂ ਚੋਂ ਆ। ਅਸੀਂ ਤਾਂ ਰਾਸ਼ਨ ਦੇ ਨਹੀਂ ਸਕਦੇ। ਅਸੀਂ ਗੁਰੂ ਰਾਮਦਾਸ ਜੀ ਦੀ ਕਿਰਪਾ ਹੇਠ ਜਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਸਦਕੇ ਹੀ ਸਾਰੇ ਪ੍ਰੋਗਰਾਮ ਜਿਹੜੇ ਕੀਤੇ ਜਾਂਦੇ ਹਨ। ਇਸ ਤਰ੍ਹਾਂ 100 ਜਿਹੜਾ 13ਵਾਂ ਰਾਸ਼ਨ ਹੈ, ਉਹ ਅਸੀਂ ਹਰ ਸਾਲ ਦੀ ਤਰ੍ਹਾਂ ਪੂਰਾ ਵੱਡੇ ਪੱਧਰ ਤੇ ਮਨਾਵਾਂਗੇ। ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਾਡਾ ਜਿਹੜਾ ਆ ਪਰਿਵਾਰਾਂ ਨੂੰ ਸਾਡੇ ਨਾਲ ਹੋ ਕੇ ਜੁੜੋ, ਸਾਡਾ ਸਹਿਯੋਗ ਦਿਓ ਕਿ ਅਸੀਂ ਜਿਹੜਾ ਆ ਹੋਰ ਜਿੱਦਾਂ ਸਾਡੇ ਬਾਊ ਜੀ ਨੇ ਕਿਹਾ, ਜੋਗਿੰਦਰਪਾਲ ਸ਼ਰਮਾ ਜੀ ਨੇ, ਕਿ ਜਿੰਨੇ ਵੀ ਪਰਿਵਾਰ ਸਾਡੇ ਵੱਧ ਤੋਂ ਵੱਧ ਹੋਣਗੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਰਾਸ਼ਨ ਦੇਵਾਂਗੇ। ਅਤੇ ਧੀਆਂ ਦੇ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਹਨ, ਲੋੜਵੰਦ ਪਰਿਵਾਰਾਂ ਨੂੰ ਕਾਪੀਆਂ ਕਿਤਾਬਾਂ ਬੱਚਿਆਂ ਦੀ ਪੜ੍ਹਾਈ ਵਾਸਤੇ, ਜਿਨ੍ਹਾਂ ਕੋਲ ਵਿਚਾਰਿਆਂ ਬੱਚਿਆਂ ਕੋਲ ਫੀਸ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਫੀਸ ਦੇ ਕੇ ਵੀ ਬੱਚਾ ਸਾਡਾ ਪੜ੍ਹ ਲਿਖ ਕੇ ਵਧੀਆ ਐਜੂਕੇਸ਼ਨ ਪਾਸ ਕਰਕੇ ਕੋਈ ਵੱਡਾ ਅਫਸਰ ਬਣੇ। ਅਸੀਂ ਇਹੋ ਹੀ ਸਾਡੀ ਸੋਚ ਹੈ, ਅਸੀਂ ਲੋੜਵੰਦ ਪਰਿਵਾਰਾਂ ਦੇ ਨਾਲ ਹੋ ਕੇ ਖੜ੍ਹੇ ਹਾਂ। ਸਾਨੂੰ ਕਿਸੇ ਨਾਲ, ਕਿਸੇ ਨੂੰ ਪਾਰਟੀ ਨਾਲ ਕੋਈ ਅੱਜ ਤੱਕ ਸਾਡਾ ਕਿਤੇ 113ਵਾਂ ਰਾਸ਼ਨ ਆਇਆ ਹੈ, ਕਿਸੇ ਸਾਡੀ ਪਾਰਟੀ ਨੇ ਅੱਜ ਤੱਕ ਮਦਦ ਨਹੀਂ ਕੀਤੀ। ਤੇ ਅਸੀਂ ਜਿਹੜੀ ਐਂਟੀ ਕਰਾਈਮ ਔਰ ਐਂਟੀ ਕਰਾਈਮ ਸੇਵਾ ਦਲ ਸਮਾਜ ਭਲਾਈ ਸੰਗਠਨ ਹੈ, ਜਿਹੜੇ ਸਾਡੇ ਮੈਂਬਰ ਹੈ, ਸਾਡੇ ਵੀਰ ਹੈ, ਸਰਕਾਰਾ ਸਾਹਿਬ ਬੈਠੇ ਹਨ, ਜਸਪਾਲ ਸਬਰੀ ਸਾਡੇ ਜਨਰਲ ਸੈਕਟਰੀ ਔਰ ਬਾਊ ਜੋਗਿੰਦਰਪਾਲ ਸ਼ਰਮਾ ਜੀ ਔਰ ਡਾਕਟਰ ਪ੍ਰਵੀਨ ਜੀ, ਮੈਡਮ ਰਾਜ ਰਾਣੀ ਜੀ, ਸਰਬਜੀਤ ਮੈਡਮ ਜੀ, ਸਾਡੇ ਨਾਲ ਸਾਰੇ ਜੁੜ ਕੇ ਅਸੀਂ ਜਿਹੜੇ ਜਿੰਨਾ ਵੀ ਸਹਿਯੋਗ ਹੋ ਸਕੇ ਇਹ ਰਾਸ਼ਨ ਦੇ ਵਿੱਚ ਅਸੀਂ ਹਿੱਸਾ ਪਾ ਕੇ ਉਸ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹਾਂ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਕਿ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਅਸੀਂ ਬੜੇ ਧੂਮਧਾਮ ਨਾਲ ਆਪਣਾ ਜਿਹੜਾ ਸਾਲਗਿਰਾ ਵਧੀਆ ਤਰੀਕੇ ਨਾਲ ਮਨਾਈਏ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਸਾਡੀ ਟੀਮ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।